ਜੈ ਕੁੱਤੇ ਕੀ ਰਾਣ ਆਪੀ।
ਕਹਿੰਦੇ ਬਾਲ ਸਾਡਾ ਮਰਦਾਂ ਵਾਲੀ ਕੀਤੀ ਹੈ ਕਿਵੇਂ?
ਹਾਂਜੀ ਪਿਆਰੀ ਸਾਧ ਸੰਗਤ ਜੀ, ਸਵਾਗਤ ਕਰਦੇ ਹਾਂ ਜੀ ਨਵੇਂ ਬਲੌਗ ਦੇ ਵਿੱਚ ਜੀ। ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਈਸਰ ਸਿੰਘ ਮਹਾਰਾਜ ਜੀ ਦੀ ਬਰਸੀ ਦਾ ਅੱਜ ਤੀਸਰਾ ਦਿਨ ਹੈ ਜੀ। ਪਿਆਰੀ ਸਾਧ ਸੰਗਤ ਜੀ, ਸਵਾਗਤ ਕਰਦੇ ਹਾਂ ਜੀ ਨਵੇਂ ਦਿਨ ਦੇ ਵਿੱਚ ਜੀ, ਤੇ ਤੁਹਾਨੂੰ ਗੁਰੂ ਸਾਹਿਬ ਜੀ ਦੇ ਦਰਸ਼ਨ ਵੀ ਕਰਵਾਉਂਦੇ ਆ ਜੀ ਤੇ ਲੰਗਰ ਵਗੈਰਾ ਦਿਖਾਉਂਦੇ ਆ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ, ਸੜਕਾਂ ਦੇ ਉੱਤੇ ਪੂਰੀ ਰੌਣਕ ਲੱਗੀ ਹੋਈ ਹੈ ਜੀ ਤੇ ਲਾਈਟਾਂ ਦੇ ਪ੍ਰਬੰਧ ਕੀਤੇ ਹੋਏ ਆ ਜੀ। ਤੁਸੀਂ ਦੇਖ ਸਕਦੇ ਹੋ ਇੱਧਰ ਲੜੀਆਂ ਵੀ ਲੱਗੀਆਂ ਹੋਈਆਂ ਨੇ ਜੀ, ਜਗਮਗ ਜਗਮਗ ਕਰ ਰਹੀਆਂ ਨੇ ਜੀ। ਤੇ ਪਿਆਰੀ ਸਾਧ ਸੰਗਤ ਜੀ, ਜਿਹੜੀ ਪਿਆਰੀ ਸਾਧ ਸੰਗਤ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਕਰ ਲੈਣ, ਤਾਂ ਜੋ ਤੁਹਾਨੂੰ ਅੱਗੇ ਅੱਗੇ ਆਉਣ ਵਾਲੀ ਸਾਰੀ ਅਪਡੇਟ ਮਿਲਦੀ ਰਹੇ ਜੀ। ਪਿਆਰੀ ਸਾਧ ਸੰਗਤ ਜੀ, ਸਬਸਕ੍ਰਾਈਬ ਦੇ ਨਾਲ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਿਆ ਕਰੋ ਪਿਆਰੀ ਸਾਧ ਸੰਗਤ ਜੀ, ਤਾਂ ਜੋ ਤੁਹਾਨੂੰ ਅੱਗੇ ਆਉਣ ਵਾਲੀ ਸਾਰੀ ਅਪਡੇਟ ਮਿਲਦੀ ਰਹੇ ਜੀ।
ਨੇ ਆ ਕੇ ਹੱਥ ਜੋੜ ਕੇ ਬੇਨਤੀ, ਮਹਾਰਾਜ,
ਜਿਹੜੀ ਪਿਆਰੀ ਸਾਧ ਸੰਗਤ ਮੇਰੀ ਵੀਡੀਓ ਰਾਹੀਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰ ਰਹੀ ਹੈ ਜੀ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।
ਸੰਤ ਬਾਬਾ ਗੁਰਬਚਨ ਸਿੰਘ ਜੀ ਸੱਚਖੰਡ ਚਲੇ ਗਏ। ਕਹਿੰਦੇ ਕਿਵੇਂ ਗਏ? ਕਹਿੰਦੇ ਰਾਤੀ ਕਹਿੰਦੇ ਕਥਾ ਕੀਤੀ, ਕਥਾ ਕਰਨ ਤੋਂ ਬਾਅਦ ਗਏ। ਕਹਿੰਦੇ ਬਾਲ ਸਾਡਾ ਮਰਦਾਂ ਵਾਲੀ ਕੀਤੀ ਹੈ ਕਿਵੇਂ? ਕਹਿੰਦੇ ਵੀ ਉਹ ਕਥਾ ਕਰਦੇ ਗਏ ਔਰ ਸਰੀਰ ਜਦੋਂ ਜਾਏਗਾ ਕੀਰਤਨ ਕਰਦਾ ਜਾਏਗਾ। ਕੀਰਤਨ ਕਰਦੇ ਬਾਬਾ ਈਸ਼ਰ ਸਿੰਘ ਗਏ, ਕੀਰਤਨ ਕਰਦੇ ਬਾਬਾ ਬਲਜਿੰਦਰ ਸਿੰਘ ਜੀ ਗਏ। ਉਹਨਾਂ ਨੇ ਇਸਤਰੀ ਨੂੰ ਰਿਪੀਟ ਕਰ ਦਿੱਤਾ, ਮੈਂ ਬਹੁਤੀ ਦੂਰ ਨਾ ਜਾਵਾਂ। ਸੰਤ ਬਾਬਾ ਈਸ਼ਰ ਸਿੰਘ rara Sahib ਵਾਲੇ ਵੁਲਵਰਹੈਂਪਟਨ ਦੀ ਧਰਤੀ ਵੇਖਦੇ ਆ, ਧਰਤੀ ਕਿਵੇਂ ਸੋਹਣੀ ਲੱਗਦੀ ਹੈ। ਇੱਕ ਵਾਰੀ ਪਿਆਰ ਨਾਲ ਪੜ੍ਹ ਲਓ, ਉਹ ਧਰਤੀ ਸੋਹਣੀ ਲੱਗਦੀ ਹੈ, ਉਹ ਧਰਤੀ ਸੋਹਣੀ ਲੱਗਦੀ ਹੈ। ਜਿੱਥੇ ਬੈਠਣ ਸੰਤ ਪਿਆਰੇ, ਉਹ ਧਰਤੀ ਸੋਹਣੀ ਲੱਗਦੀ ਹੈ, ਉਹ ਧਰਤੀ ਸੋਹਣੀ ਲੱਗਦੀ ਹੈ। ਜਿੱਥੇ ਬੈਠਣ ਸੰਤ ਪਿਆਰੇ। ਜਿੱਥੇ ਬੈਠਣ ਸੰਤ ਪਿਆਰੇ, ਉਹ ਧਰਤੀ ਸੋਹਣੀ ਲੱਗਦੀ ਹੈ, ਉਹ ਧਰਤੀ ਸੋਹਣੀ ਲੱਗਦੀ ਹੈ।
ਜਿੱਥੇ ਬੈਠਣ ਸਾਧ ਜਨ ਸੁਸਾਨ ਸੁਹੰਦਾ ਦੇਸ ਢੱਕਾਂ ਵਾਲੀ ਧਰਤੀ ਦੇ ਉੱਤੇ ਮਹਾਂਪੁਰਖਾਂ ਨੇ ਬਹਿ ਕੇ ਉਹਨੂੰ ਪੂਜਦੇ ਨੇ ਰਤਨ ਕਰੋੜ ਜਿਨ੍ਹਾਂ ਦੀ ਸਾਈਂ ਨਾਲ ਨਿਭਦੇ। Sant Baba Baljinder Singh Ji ਨੇ ਆਪਣੇ ਮਹਾਂਪੁਰਖਾਂ ਦੇ ਨਾਲ ਨਿਭਾ ਕੇ ਬਹੁਤੇ ਲੋਕਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ। ਆਹ ਭਾਖਤ ਪੜ੍ਹ ਕੇ ਅਗਲਾ ਸਮਾਂ ਆਪ ਜੀ ਨੇ ਸਰਵਣ ਕਰਨਾ ਹੈ। ਕੋਈ ਉਹਨੂੰ ਪੂਜਦੇ ਨੇ ਰਤਨ ਕਰੋੜ ਜਿਨ੍ਹਾਂ ਦੀ ਸਾਈਂ ਨਾਲ ਨਿਭਦੇ। ਪੂਜਦੇ ਨੇ ਰਤਨ ਕਰੋੜ ਜਿਨ੍ਹਾਂ ਦੀ ਸਾਈਂ ਨਾਲ ਨਿਭਦੇ। ਉਹ ਮੇਰੇ ਪਿਆਰੇ ਜਿਨ੍ਹਾਂ ਦੀ ਸਾਈਂ ਨਾਲ ਨਿਭਦੇ, ਮੇਰੇ ਪਿਆਰੇ ਜਿਨ੍ਹਾਂ ਦੀ ਸਾਈਂ ਨਾਲ ਨਿਭਦੇ। ਉਹਨੂੰ ਪੂਜਦੇ ਨੇ ਰਤਨ ਕਰੋੜ, ਰਤਨ ਕਰੋੜ ਜਿਨ੍ਹਾਂ ਦੀ ਸਾਈਂ ਨਾਲ ਨਿਭਦੇ। ਪੂਜਦੇ ਨੇ ਰਤਨ ਕਰੋੜ ਜਿਨ੍ਹਾਂ ਦੀ ਸਾਈਂ ਨਾਲ ਨਿਭਦੇ। ਕਬੀਰ ਜੈਸੀ ਉਪਜੀ ਪੇੜ ਤੇ ਤਿਉ ਤੈਸੀ ਨਿਭੈ ਓੜ। ਹੀਰਾ ਕਿਸ ਕਾ ਵਾਪਰਾ, ਸਾਂਝੀ ਰਚ ਸਾਪਾ ਪੂਰਾ, ਪੁਜੈ ਨ ਰਤਨ ਕਰੋੜ। ਮੈਂ ਸੰਤ ਬਾਬਾ ਮਾਨ ਸਿੰਘ ਜੀ ਦੀ ਸਮੂਹ ਫਲਵਾੜੀ, ਭਾਈ ਲਾਲ ਸਿੰਘ ਜੀ ਜਲੰਧਰ ਵਾਲਿਆਂ ਵੱਲੋਂ ਆਈ ਹੋਈ ਸਮੂਹ ਸਾਧ ਸੰਗਤ ਨੂੰ ਅਤੇ Sant Baba Baljinder Singh Ji, Sant Baba Ishar Singh ji Rara Sahib ਵਾਲਿਆਂ ਨੂੰ ਮੈਂ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ ਮੰਗਦਾ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। rara Sahib ji ਦੇ ਪਾਠ ਆਰੰਭ ਹੋਣਗੇ। ਤੁਸੀਂ ਗੁਰਾਂ ਦੀ ਗੁਰਬਾਣੀ ਦੇ ਕੀਰਤਨ ਦੇ ਲਾਹੇ ਲੈ ਰਹੇ ਹੋ। ਆਪਾਂ ਰੈਣ ਸਬਾਈ ਦੇ ਕੀਰਤਨ ਦੇ ਵਿੱਚ ਵੀ ਇਸ ਤੋਂ ਇਕਾਗਰ ਚਿੱਤ ਹੋ ਕੇ ਇਸ ਤੋਂ ਵੱਧ ਲਾਹਾ ਲੈਣ ਦਾ ਯਤਨ ਕਰਨਾ ਹੈ। ਆਓ ਬਾਬਾ ਲਾਲ ਸਿੰਘ ਜੀ ਆਪ ਜੀ ਨੂੰ ਗੁਰਬਾਣੀ ਕੀਰਤਨ ਦੇ ਨਾਲ ਜੋੜਦੇ ਹਨ।
ਵਿਛੋੜਾ ਸੁਣੇ ਦੁੱਖ ਵਿਣ ਡਿਠੇ ਮਰਿਓਦ, ਬਾਝ ਪਿਆਰੇ ਆਪਣੇ ਬਿਰਹੀ ਨਾਟੀ ਰੋਦ। ਜਿਸ ਤਨ ਲੱਗੀਆਂ ਸੋਈ ਤਨ ਜਾਣੇ, ਕਿਸੇ ਦੀ ਲੱਗੀ ਕੌਣ ਜਾਣਦਾ। ਲੱਗੀਆਂ ਸੋਈ ਤਨ ਜਾਣੇ, ਕਿਸੇ ਦੀ ਲੱਗੀ ਕੌਣ ਜਾਣਦਾ। ਲੱਗੀਆਂ ਸੋਈ ਤਨ ਜਾਣੇ, ਸੋਈ ਤਨ ਜਾਣੇ, ਕਿਸੇ ਦੀ ਲੱਗੀ ਕੌਣ ਜਾਣਦਾ। ਜਿਸ ਤਨ ਲੱਗੀਆਂ ਸੋਈ ਤਨ ਜਾਣਦਾ, ਕਿਸੇ ਦੀ ਲੱਗੀ ਕੌਣ ਜਾਣਦਾ।
ਸੱਜਣ ਮੇਰੇ ਰੰਗਲੇ, ਜੈ ਕੁੱਤੇ ਕੀ ਰਾਣ, ਆਪੀ।
ਪਿਆਰੀ ਸਾਧ ਸੰਗਤ ਜੀ, ਇੱਧਰ ਤੁਸੀਂ ਦੇਖ ਸਕਦੇ ਹੋ ਜੀ, ਵੀਰ ਹੁਣਾਂ ਦੁਆਰਾ ਬ੍ਰੈਡ ਟੋਸਟਾਂ ਅਤੇ ਦੁੱਧ ਦਾ ਲੰਗਰ ਲਗਾਇਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ, ਵੀਰ ਹੁਣੀ ਪੂਰੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਨ ਲੱਗੇ ਹੋਏ ਆ ਜੀ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਹਾਂਜੀ ਪਿਆਰੀ ਸਾਧ ਸੰਗਤ ਜੀ, ਸਮਾਪਤੀ ਕਰਦੇ ਹਾਂ ਜੀ ਅੱਜ ਦੇ ਵਲੌਗ ਦੀ। ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਵੀ ਕਰਵਾਏ ਆ ਜੀ। ਤੇ ਤੁਸੀਂ ਦੇਖ ਸਕਦੇ ਹੋ ਇੱਧਰ ਸਰੀਂਹ ਵਾਲੇ ਵੀਰਾਂ ਦਾ ਲੰਗਰ ਵੀ ਚੱਲ ਰਿਹਾ ਜੀ। ਤੇ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਪਿਆਰੀ ਸਾਧ ਸੰਗਤ ਜੀ, ਜਿੰਨੀ ਪਿਆਰੀ ਸਾਧ ਸੰਗਤ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਕਰ ਲੈਣ ਤਾਂ ਜੋ ਤੁਹਾਨੂੰ ਅੱਗੇ ਅੱਗੇ ਆਉਣ ਵਾਲੀ ਸਾਰੀ ਅਪਡੇਟ ਮਿਲਦੀ ਰਹੇ ਜੀ। ਪਿਆਰੀ ਸਾਧ ਸੰਗਤ ਜੀ, ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ। ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।